ਕਲਸ। ਕਮਲ ਬਦਨ ਸਾਇਕ ਮ੍ਰਿਗ ਨੈਣੀ। ਉਹਨਾਂ ਦੇ ਕਮਲ ਵਰਗੇ ਸੁੰਦਰ ਮੂੰਹ ਹਨ, ਤੀਰ ਵਰਗੇ ਤਿੱਖੇ ਅਤੇ ਹਿਰਨੀਆਂ ਵਰਗੇ ਸੁੰਦਰ ਨੈਣ ਹਨ। ਰੂਪ ਰਾਸ ਸੁੰਦਰ ਪਿਕ ਬੈਣੀ। ਸੁੰਦਰ ਰੂਪ ਦੀ ਰਾਸ ਹਨ ਅਤੇ ਕੋਇਲ ਵਾਂਗ ਮਿੱਠਾ ਬੋਲਣ ਵਾਲੀਆਂ ਹਨ। ਮ੍ਰਿਗ ਪਤ ਕਟ ਛਾਜਤ ਗੱਜ ਗੈਣੀ। ਸ਼ੇਰ ਵਰਗੇ ਪਤਲੇ ਲੱਕ ਦੀ ਸ਼ੋਭਾ ਵਾਲੀਆਂ ਅਤੇ ਹਾਥੀ ਦੀ ਚਾਲ ਵਾਲੀਆਂ ਹਨ। ਨੈਣ ਕਟਾਸ਼ ਮਨੈ ਹਰ ਲੈਣੀ। ਜਿਨ੍ਹਾਂ ਦੀਆਂ ਅੱਖਾਂ ਦਾ ਕਟਾਸ਼ ਮਨ ਨੂੰ ਹਰ ਲੈਣ ਵਾਲਾ ਹੈ। ਤ੍ਰਿਭੰਗੀ ਛੰਦ। ਸੁੰਦਰ ਮ੍ਰਿਗ ਨੈਣੀ ਸੁਰ ਪਿਕ ਬੈਣੀ, ਚਿੱਤ ਹਰ ਲੈਣੀ ਗੱਜ ਗੈਣੰ। ਹਿਰਨ ਜਿਹੀਆਂ ਸੁੰਦਰ ਅੱਖਾਂ ਵਾਲੀਆਂ, ਕੋਇਲ ਵਰਗੀ ਮਿੱਠੀ ਬੋਲੀ ਵਾਲੀਆਂ, ਚਿੱਤ ਨੂੰ ਚੁਰਾ ਲੈਣ ਵਾਲੀਆਂ ਅਤੇ ਹਾਥੀ ਦੀ ਤੋਰ ਤੁਰਨ ਵਾਲੀਆਂ ਹਨ। ਮਾਧੁਰ ਬਿਦ ਬਦਨੀ ਸੁਬਿਦਨ ਸਦਨੀ, ਕੁਮਤ ਤਿਨ ਕਦਨੀ ਛਬ ਮੈਲੰ। ਮਿੱਠ ਬੋਲੀਆਂ ਅਤੇ ਚੰਦਰਮਾ ਵਰਗੇ ਮੁਖੜੇ ਵਾਲੀਆਂ ਹਨ। ਸ੍ਰੇਸ਼ਟ ਬੁੱਧੀ ਦਾ ਘਰ ਹਨ, ਬੁਰੀ ਮੱਤ ਨੂੰ ਕੱਟਣ ਵਾਲੀਆਂ ਹਨ ਅਤੇ ਕਾਮ ਜਿਹੀ ਛਵੀ ਵਾਲੀਆਂ ਹਨ। ਅੰਗ ਘਾ ਸੁਰੰਗੀ ਨਟਵਰ ਰੰਗੀ, ਝਾਜ ਉਤੰਗੀ ਪੱਗ ਧਾਰੰ। ਜਿਨ੍ਹਾਂ ਦੇ ਤਨ ਦੀਆਂ ਕੁੜਤੀਆਂ ਸੋਹਣੇ ਰੰਗ ਵਾਲੀਆਂ ਹਨ, ਜੋ ਨਟ ਵਾਂਗੂ ਸ੍ਰੇਸ਼ਟ ਰੰਗ ਵਾਲੀਆਂ ਝਾਂਜਰਾਂ ਵਾਲੇ ਪੈਰਾਂ ਨੂੰ ਉੱਚਾ ਕਰਕੇ ਧਰਨ ਵਾਲੀਆਂ ਹਨ। ਬੇਸਰ ਗਜਰਾਰੰ ਪਹੁੰਚ ਅਪਾਰੰ, ਕੱਚ ਘੰਗਰਾਰੰ ਆਹਾਰੰ। ਜਿਨ੍ਹਾਂ ਨੇ ਨੱਥਾਂ, ਹੱਥਾਂ ਤੇ ਕਜਰੇ ਅਤੇ ਪਹੁੰਚੀਆਂ ਆਦਿਕ ਬਹੁਤ ਗਹਿਣੇ ਪਾਏ ਹੋਏ ਹਨ ਅਤੇ ਕੁੰਡਲਾਂ ਵਾਲੇ ਕੇਸ ਗਲ ਦਾ ਹਾਰ ਬਣੇ ਹੋਏ ਹਨ। ਕਲਸ। ਚਿਬਕ ਚਾਰ ਸੁੰਦਰ ਛਬ ਧਾਰੰ। ਖੂਬਸੂਰਤ ਠੋਡੀਆਂ ਉੱਤੇ ਸੁੰਦਰ ਛਵੀ ਧਾਰੀ ਹੋਈ ਹੈ। ਠੌਰ ਠੌਰ ਮੁਕਤਨ ਕੇ ਹਾਰੰ। ਥਾਂ ਥਾਂ ਤੇ ਮੋਤੀਆਂ ਦੇ ਹਾਰ ਪਾਏ ਹੋਏ ਹਨ। ਕਰ ਕੰਗਨ ਪਹੁੰਚੀ ਉਜਿਆਰੰ। ਹੱਥਾਂ ਵਿੱਚ ਕੰਗਨ ਅਤੇ ਪਹੁੰਚੀਆਂ ਲਮਕ ਰਹੀਆਂ ਹਨ। ਨਿਰਖ ਮਦਨ ਦੁੱਤ ਹੋਤ ਸੋ ਮਾਰੰ। ਉਹਨਾਂ ਦੀ ਸ਼ੋਭਾ ਨੂੰ ਵੇਖ ਕੇ ਕਾਮਦੇਵ ਵੀ ਮਾਤ ਖਾ ਜਾਂਦਾ ਹੈ। ਤ੍ਰਿਭੰਗੀ ਛੰਦ। ਸੋਭਿਤ ਛਬ ਧਾਰੰ ਕੱਚ ਘੁੰਗਰਾਰੰ, ਰਸਨ ਰਸਾਰੰ ਉਜਿਆਰੰ। ਕੁੰਡਲਾਂ ਵਾਲੇ ਕੇਸਾਂ ਦੀ ਛਵੀ ਸ਼ੋਭ ਰਹੀ ਹੈ। ਚੀਭਾਂ ਰਸ ਨਾਲ ਭਰੀਆਂ ਹੋਈਆਂ ਹਨ।
ਪਹੁੰਚੀ ਗਜਰਾਰੰ ਸੁਬਿਧ ਸੁਧਾਰੰ ਮੁਕਤ ਨਿਹਾਰੰ ਉਰ ਧਾਰੰ। ਪਹੁੰਚੀਆਂ ਅਤੇ ਗਜਰੇ ਸੋਹਣੇ ਢੰਗ ਨਾਲ ਸਜਾਏ ਹੋਏ ਹਨ ਅਤੇ ਮੋਤੀਆਂ ਦੇ ਹਾਰ ਗਲ ਵਿੱਚ ਪਾਏ ਹੋਏ ਹਨ। ਸੋਹਤ ਚਕਚਾਰੰ ਰੰਗ ਰੰਗਰਾਰੰ ਬਿਬਿਧ ਪ੍ਰਕਾਰੰ ਅਤ ਆਂਜੇ। ਸੁੰਦਰ ਅੱਖਾਂ ਸ਼ੋਭ ਰਹੀਆਂ ਹਨ, ਜਿਨ੍ਹਾਂ ਨੂੰ ਅਨੇਕ ਰੰਗਾਂ ਦੇ ਕੱਜਲਿਆਂ ਅਤੇ ਸੂਰਮਿਆਂ ਨਾਲ ਸਜਾਇਆ ਹੋਇਆ ਹੈ। ਬਿਖ ਧਰ ਮ੍ਰਿਗ ਜੈਸੇ ਜਲ ਜਨ ਵੈਸੇ ਸਸੀਅਰ ਜੈਸੇ ਸਰ ਮਾਝੇ। ਨੇਤਰ ਨਾਗਣ ਵਰਗੇ ਤੇਜ਼, ਹਿਰਨ ਜਿਹੇ ਚੰਚਲ ਅਤੇ ਕਮਲ ਵਰਗੇ ਖਿੜੇ ਹੋਏ ਹਨ। ਮੁਖੜੇ ਚੰਦਰਮਾ ਦੇ ਸਮਾਨ ਉਜਲੇ ਹਨ। ਕਲਸ ਭਇਓ ਮੂੜ ਰਾਵਣ ਰਣ ਕ੍ਰੁੱਧੰ। ਮੂਰਖ ਰਾਵਣ ਦੇ ਮਨ ਵਿੱਚ ਉਸ ਵੇਲੇ ਕ੍ਰੋਧ ਹੋਇਆ। ਮਚਿਓ ਆਨ ਤੁਮਲ ਜਬ ਜੁੱਧੰ। ਜਦੋਂ ਗਹਿਗੱਚ ਯੁੱਧ ਹੋਣ ਲੱਗਾ। ਜੂਝੇ ਸਕਲ ਸੂਰਮਾ ਸੁਧੰ। ਚੰਗੇ ਚੰਗੇ ਸਾਰੇ ਸੂਰਮੇ ਮਾਰੇ ਗਏ ਹਨ। ਅਰ ਦਲ ਮੱਧ ਸ਼ਬਦ ਕਰ ਉਧੰ। ਵੈਰੀ ਦਲ ਵਿੱਚ ਉਸਨੇ ਉੱਚੀ ਸੁਰ ਵਾਲਾ ਸ਼ਬਦ ਕੀਤਾ। ਤ੍ਰਿਭੰਗੀ ਛੰਦ। ਧਾਇਓ ਕਰ ਕ੍ਰੁੱਧੰ ਸੁਭਟ ਬਿਰੁੱਧੰ ਕਲਿਤ ਸੁਬੁੱਧੰ ਗਹਿ ਬਾਣੰ। ਮਾੜੀ ਬੁੱਧੀ ਵਾਲਾ ਰਾਵਣ ਕ੍ਰੋਧ ਕਰਕੇ ਅੱਗੇ ਵਧਿਆ ਹੈ। ਚੰਗੇ ਸੂਰਮੇ ਉਸ ਨੂੰ ਰੋਕ ਰਹੇ ਹਨ। ਉਹ ਤੀਰ ਫੜ ਕੇ ਮਾਰਦਾ ਹੈ। ਕੀਨੋ ਰਣ ਸੁਧੰ ਨਚਤ ਕਬੁੱਧੰ ਅਤ ਧੁਨ ਉਧੰ ਧਨ ਤਾਣੰ। ਅਤੇ ਚੰਗੀ ਤਰ੍ਹਾਂ ਯੁੱਧ ਕਰਦਾ ਹੈ। ਧੜ ਨੱਚਦੇ ਹਨ। ਰਾਵਣ ਬਹੁਤ ਉੱਚੀ ਬੋਲਦਾ ਹੈ ਅਤੇ ਧਨੁਸ਼ ਨੂੰ ਖਿੱਚਦਾ ਹੈ। ਧਾਏ ਰਜਵਾਰੇ ਧੂਤਰ ਹਕਾਰੇ ਸੋ ਬ੍ਰਣ ਪ੍ਰਹਾਰੇ ਕਰ ਕੋਪੰ। ਦੋਹਾਂ ਧਿਰਾਂ ਦੇ ਰਜਵਾੜੇ ਭੱਜੇ ਫਿਰਦੇ ਹਨ ਅਤੇ ਲਲਕਾਰਦੇ ਹੋਏ ਕ੍ਰੋਧ ਕਰਕੇ ਘਾਉ ਲਗਾ ਦਿੰਦੇ ਹਨ। ਘਾਇਨ ਤਨ ਰੱਜੇ ਦੋ ਪੱਗ ਨਾ ਭੱਜੇ ਜਨ ਹਰ ਗੱਜੇ ਪੱਗ ਰੋਪੰ। ਉਹਨਾਂ ਦੇ ਤਨ ਘਾਵਾਂ ਨਾਲ ਰੱਜੇ ਹੋਏ ਹਨ। ਉਹ ਦੋ ਕਦਮ ਵੀ ਨਹੀਂ ਭੱਜਦੇ ਹਨ, ਸਗੋਂ ਪੈਰ ਗੱਡ ਕੇ ਇਸ ਤਰ੍ਹਾਂ ਗੱਜਦੇ ਹਨ ਮਾਨੋ ਬੱਦਲ ਗੱਜਦੇ ਹੋਣ। ਕਲਸ ਅਧਿਕ ਰੋਸ ਸਾਵਤ ਰਨ ਜੁਟੇ। ਬਹੁਤ ਗੁੱਸਾ ਕਰਕੇ ਸੂਰਮੇ ਯੁੱਧ ਵਿੱਚ ਜੁਟੇ ਹੋਏ ਹਨ। ਬਖਤਰ ਟੋਪ ਜਿਰੈ ਸਭ ਫੂਟੇ। ਸਭਨਾਂ ਦੇ ਕਵਚ ਅਤੇ ਸਿਰ ਦੇ ਟੋਪ ਫੁੱਟ ਗਏ ਹਨ। ਨਿਸਰ ਚਲੇ ਸਾਇਕ ਜਨ ਛੂਟੇ। ਯੋਧਿਆਂ ਦੇ ਹੱਥੋਂ ਛੁੱਟੇ ਹੋਏ ਤੀਰ ਵੈਰੀਆਂ ਦੇ ਤਨਾਂ ਵਿੱਚੋਂ ਇਸ ਤਰ੍ਹਾਂ ਨਿਕਲ ਚੱਲੇ ਹਨ। ਜਨਿਕ ਸਿਚਾਨ ਮਾਸ ਲਖ ਟੂਟੇ।
ਮਾਨੋ ਬਾਜ ਮਾਸ ਨੂੰ ਵੇਖ ਕੇ ਟੁੱਟ ਪੈਂਦੇ ਹੋਣ। ਤ੍ਰਿਭੰਗੀ ਛੰਦ। ਸਾਇਕ ਜਨ ਛੂਟੇ ਤਿਮ ਅਰ ਜੂਟੇ, ਪਖਤਰ ਫੂਟੇ ਜੇਬ ਜਿਰੇ। ਤੀਰ ਜਿਉਂ ਹੀ ਛੁੱਟਦੇ ਹਨ, ਤਿਵੇਂ ਹੀ ਵੈਰੀਆਂ ਨੂੰ ਮੁਕਾਉਣ ਲਈ ਸੂਰਮੇ ਜੁਟ ਜਾਂਦੇ ਹਨ। ਉਹਨਾਂ ਦੇ ਕਵਚ ਅਤੇ ਲੋਹੇ ਦੇ ਕਫ ਟੁੱਟਦੇ ਜਾਂਦੇ ਹਨ। ਮਸ ਹਰ ਭੁਖਿਆਏ ਤਿਮ ਅਰ ਧਾਏ, ਸ਼ਸਤਰ ਨਚਾਇਨ ਫੇਰ ਫਿਰੇ। ਜਿਵੇਂ ਮਾਸ ਖਾਣੇ ਭੁੱਖਿਆਂ ਵਾਂਗ ਸ਼ਿਕਾਰ ਉੱਤੇ ਝਪਟਦੇ ਹਨ, ਤਿਵੇਂ ਹੀ ਸੂਰਮੇ ਵੈਰੀ ਉੱਤੇ ਧਾਵਾ ਕਰਦੇ ਹਨ ਅਤੇ ਸ਼ਸਤਰਾਂ ਨੂੰ ਨਚਾਉਂਦੇ ਹਨ। ਸਨਮੁਖ ਰਣ ਗਾਂਜੈ ਕਿਮ ਹੂੰ ਨਾ ਭਾਂਜੈ, ਲੱਖ ਸੁਰ ਲਾਂਜੈ ਰਣ ਰੰਗੰ। ਪਰ ਮੋੜਿਆਂ ਮੁੜਦੇ ਨਹੀਂ ਹਨ। ਰਣ ਵਿੱਚ ਸਨਮੁਖ ਹੋ ਕੇ ਗੱਜਦੇ ਹਨ ਅਤੇ ਕਿਸੇ ਕੋਲੋਂ ਵੀ ਭੱਜਦੇ ਨਹੀਂ। ਲੜਾਈ ਦੇ ਰੰਗ ਨੂੰ ਵੇਖ ਕੇ ਦੇਵਤੇ ਲੱਜਾ ਰਹੇ ਹਨ। ਜੈ ਜੈ ਤੁਨ ਕਰਹੀ ਪੁਹਪਨ ਡਰਹੀ, ਸੋ ਬਿਧ ਉਚਰਹੀ ਜੈ ਜਗੰ। ਜੈ ਜੈ ਦੀ ਆਵਾਜ਼ ਕਰਦੇ ਹਨ, ਫੁੱਲ ਸੁੱਟਦੇ ਹਨ ਅਤੇ ਉੱਤਮ ਢੰਗ ਨਾਲ ਯੁੱਧ ਦੀ ਜੈ ਜੈਕਾਰ ਉਚਾਰਦੇ ਹਨ। ਕਲਸ ਮੁਖ ਤੰਬੋਰ ਅਰ ਰੰਗ ਸੁਰੰਗੰ। ਜਿਸ ਦੇ ਮੂੰਹ ਵਿੱਚ ਪਾਨ ਹੈ ਅਤੇ ਮੁਖ ਦਾ ਰੰਗ ਲਾਲ ਹੈ। ਨਿਡਰ ਪ੍ਰਮੱਤ ਭੂਮ ਉਹ ਜੰਗੰ। ਉਹ ਸੂਰਮਾ ਯੁੱਧ ਭੂਮੀ ਵਿੱਚ ਨਿਡਰ ਹੋ ਕੇ ਫਿਰਦਾ ਹੈ। ਲਿਪਤ ਮਲੈ ਕਨਸਾਰ ਸੁਰੰਗੰ। ਜਿਸ ਨੇ ਚੰਦਨ, ਕਪੂਰ ਅਤੇ ਕੇਸਰ ਮਲਿਆ ਹੋਇਆ ਹੈ। ਰੂਪ ਭਾਨ ਗਤਵਾਨ ਉਤੰਗੰ। ਜੋ ਸੂਰਜ ਵਰਗੇ ਰੂਪ ਵਾਲਾ ਹੈ ਅਤੇ ਉੱਚੀ ਗਤੀ ਵਾਲਾ ਹੈ, ਅਰਥਾਤ ਨਭਚਾਰੀ ਹੈ। ਤ੍ਰਿਭੰਗੀ ਛੰਦ। ਤਨ ਸੁਭਤ ਸੁਰੰਗੰ ਛਬ ਅੰਗ ਅੰਗੰ, ਲਜਤ ਅਨੰਗੰ ਲੱਖ ਨੈਣੰ। ਸੁੰਦਰ ਛਵੀ ਵਾਲਾ ਸਰੀਰ ਸ਼ੋਭਦਾ ਹੈ। ਅੰਗ ਅੰਗ ਦੀ ਖੂਬਸੂਰਤੀ ਨੂੰ ਅੱਖਾਂ ਨਾਲ ਵੇਖ ਕੇ ਕਾਮਦੇਵ ਲਜਾਉਂਦਾ ਹੈ। ਸੋਭਿਤ ਕਚਕਾਰੇ ਅਤ ਘੁੰਗਰਾਰੇ, ਰਸਨ ਰਸਾਰੇ ਮ੍ਰਿਦ ਬੈਣੰ। ਕਾਲੇ ਕੇਸ਼ ਸ਼ੋਭਾ ਪਾ ਰਹੇ ਹਨ, ਜੋ ਬਹੁਤ ਕੁੰਡਲਾਂ ਵਾਲੇ ਹਨ, ਜਿਸ ਦੀ ਰਸਨਾ ਮਿੱਠੇ ਬੋਲ ਬੋਲਦੀ ਹੈ। ਮੁਖ ਛਕਤ ਸੁਬਾਸੰ ਦਿਨਸ ਪ੍ਰਕਾਸ਼ੰ, ਜਨ ਸਸ ਭਾਸੰ ਤਸ ਸੋਭੰ। ਅਤੇ ਮੁਖ ਸ਼ੁਭ ਵਾਸ਼ਨਾ ਨਾਲ ਸ਼ੋਭ ਰਿਹਾ ਹੈ, ਮਾਨੋ ਸੂਰਜ ਦਾ ਪ੍ਰਕਾਸ਼ ਹੋ ਰਿਹਾ ਹੋਵੇ। ਜਿਹੋ ਜਿਹਾ ਚੰਦਰਮਾ ਦਾ ਪ੍ਰਕਾਸ਼ ਹੁੰਦਾ ਹੈ, ਉਹੋ ਜਿਹੀ ਮੁਖ ਦੀ ਸ਼ੋਭਾ ਹੈ। ਰਿਜਤ ਚਖ ਚਾਰੰ ਸੁਰਪੁਰ ਪਿਆਰੰ, ਦੇਵ ਦਿਵਾਰੰ ਲੱਖ ਲੋਭੰ।
ਉਸ ਨੂੰ ਵੇਖਣ ਲਈ ਸੁੰਦਰ ਅੱਖਾਂ ਰੀਝ ਰਹੀਆਂ ਹਨ। ਸਵਰਗ ਦੇ ਪਿਆਰੇ ਦੇਵਤੇ ਅਤੇ ਦੈਂਤ ਰੂਪ ਨੂੰ ਵੇਖ ਕੇ ਲੁਭਾਇਮਾਨ ਹੋ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।